ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਸਵਾਗਤ ਹੈ ਫਿਰ ਤੋਂ new recipe ਨਾਲ। ਅੱਜ ਅਸੀਂ ਬਣਾਵਾਂਗੇ ਚਿੱਟੇ ਚਣੇ ਐਂਡ ਪਨੀਰ। ਇਹਨੂੰ ਬਣਾਉਣ ਲਈ ਸਾਨੂੰ ਕੀ ਕੀ ਚਾਹੀਦਾ, ਵੀਡੀਓ ਸਾਰੀ ਵੇਖਿਓ। ਤੇ ਅੱਜ ਅਸੀਂ ਉਸ ਤਰੀਕੇ ਦੇ ਬਣਾਵਾਂਗੇ ਜਿੱਦਾਂ ਦੇ ਅਸੀਂ ਵਿਆਹ 'ਚ ਖਾਂਦੇ ਹਾਂ, ਤੇ ਜਿਹੜੇ ਅਸੀਂ ਸ਼ਹਿਰ ਖਾਂਦੇ ਹਾਂ ਭਟੂਰਿਆਂ ਨਾਲ ਚਾਹੇ ਮਤਲਬ ਨਾਨ ਨਾਲ ਖਾਂਦੇ ਹਾਂ, ਤੇ ਉਹਦੇ ਲਈ ਵੀ ਤੁਹਾਡੇ ਲਈ ਵੱਖਰੀ ਵੀਡੀਓ ਲੈ ਕੇ ਆਵਾਂਗੇ। ਇਹਨੂੰ ਬਣਾਉਣ ਲਈ ਸਾਨੂੰ ਕੀ ਕੀ ਚਾਹੀਦਾ, ਚਲੋ ਅਸੀਂ ਅੱਗੇ ਵੇਖਦੇ ਹਾਂ। ਇਹਦੇ ਲਈ ਮੈਂ ਇੱਕ ਤੋਂ ਢਾਈ ਕੌਲੀਆਂ ਚਣੇ ਜਿਹੜੇ ਭਿਉਂ ਕੇ ਰੱਖੇ ਸੀ ਕੋਈ ਦੋ ਤੋਂ ਤਿੰਨ ਘੰਟੇ। ਇਹਨਾਂ ਨੂੰ ਮੈਂ ਬੋਇਲ ਕਰ ਲਿਆ ਪੰਜ ਛੇ ਸੀਟੀਆਂ ਮਰਵਾ ਕੇ। ਦੋ ਚਮਚ ਜਿਹੜੇ ਇੱਥੇ ਮੈਂ ਨਮਕ ਵੀ ਇਹਨਾਂ ਵਿੱਚ ਪਾ ਲਿਆ ਹੈ ਤੇ ਚੰਗੀ ਤਰ੍ਹਾਂ ਗਲ ਚੁੱਕੇ ਨੇ। ਇਹਦੇ ਲਈ ਸੁੱਕੇ ਮਸਾਲੇ ਕਾਲੀਆਂ ਮਿਰਚਾਂ, ਦਾਲਚੀਨੀ ਦਾ ਟੁਕੜਾ, ਜੀਰਾ, ਲੌਂਗ, ਤਿੰਨ ਤੋਂ ਲਾਚੀਆਂ ਮੋਟੀਆਂ ਲਈਆਂ, ਸੁੱਕਾ ਹੀ ਕੁੱਟਿਆ ਹੋਇਆ ਧਨੀਆ ਲਿਆ, ਚਾਰ ਤੋਂ ਪੰਜ ਗੰਢੇ ਗ੍ਰਾਈਂਡ ਕੀਤੇ ਤੇ ਅਦਰਕ ਲਸਣ ਦਾ ਪੇਸਟ, ਹਰੀਆਂ ਮਿਰਚਾਂ, ਤੜਕੇ ਦੇ ਅਕੋਰਡਿੰਗ ਜਿਹੜਾ ਨਮਕ ਲਿਆ ਹੈ। ਇੱਥੇ ਅਸੀਂ ਕੁਛ ਡੱਬੀਆਂ ਵਾਲੇ ਮਸਾਲੇ ਲਏ ਹੋਏ ਨੇ ਤੇ ਇੱਥੇ ਇੱਕ ਅਸੀਂ ਜਿਹੜਾ ਲਿਆ ਉਹ ਚਨਾ ਮਸਾਲਾ ਲਿਆ ਹੈ। ਤੇ ਸੁੱਕੇ ਮਸਾਲੇ ਲਈ ਅਸੀਂ ਗਰਮ ਮਸਾਲੇ ਦੋ ਚਮਚ, ਕੁੱਟੀ ਹੋਈ ਮਿਰਚ ਦੋ ਚਮਚ ਹਲਦੀ ਦੇ, ਸਬਜ਼ੀ ਦੇ ਅਕੋਰਡਿੰਗ ਹਲਦੀ, ਲੂਣ, ਮਿਰਚ ਮਸਾਲਾ ਉਹ ਤੁਸੀਂ ਪਾਉਣਾ, ਇਹਦੀ ਮੈਨੂੰ ਦੱਸਣ ਦੀ ਲੋੜ ਨਹੀਂ। ਦੇਗੀ ਮਿਰਚ ਲਈ ਸੀ। ਤੇ ਇੱਥੇ ਹੀ ਕੜਾਹੀ 'ਚ ਆਪਣੇ ਤੜਕੇ ਦੇ ਸਬਜ਼ੀ ਦੇ ਅਕੋਰਡਿੰਗ ਅਸੀਂ ਕੜਛੀ ਜਿਹੜਾ ਤੇਲ ਲੈ ਲਿਆ ਹੈ। ਤੇਲ ਦੇ 'ਚ ਅਸੀਂ ਪਹਿਲਾਂ ਸੁੱਕੇ ਮਸਾਲੇ ਇੱਥੇ ਪਾ ਦੇਵਾਂਗੇ, ਇਹਨਾਂ ਨੂੰ ਚੰਗੀ ਤਰ੍ਹਾਂ ਲਾਲ ਬਰਾਊਨ ਹੋਣ ਦੇਵਾਂਗੇ। ਇਹਦੇ ਤੋਂ ਬਾਅਦ ਅਦਰਕ ਲਸਣ ਦਾ ਜਿਹੜਾ ਪੇਸਟ ਹੈ ਉਹ ਅਸੀਂ ਪਾ ਦਾਂਗੇ। ਇਹਨੂੰ ਵੀ ਅਸੀਂ ਓਨਾ ਚਿਰ ਤੱਕ ਭੁੰਨਾਂਗੇ ਜਿੰਨਾ ਚਿਰ ਤੱਕ ਇਹਨਾਂ ਦਾ ਕਲਰ ਨਹੀਂ ਚੇਂਜ ਹੋ ਜਾਂਦਾ। ਤੇ ਤੁਸੀਂ ਫਾਈਨਲੀ ਦੇਖ ਸਕਦੇ ਇਹਦਾ ਕਲਰ ਚੇਂਜ ਹੋ ਚੁੱਕਿਆ। ਹੁਣ ਅਸੀਂ ਇਹਦੇ ਵਿੱਚ ਜਿਹੜੇ ਗੰਢੇ ਗ੍ਰਾਈਂਡ ਕੀਤੇ ਹੋਏ ਉਹ ਪਾ ਲਏ। ਇੱਥੇ ਇੱਕ ਚੀਜ਼ ਦਾ ਮੈਨੂੰ ਚੇਤਾ ਭੁੱਲ ਗਿਆ ਹੈ, ਫਾਈਨਲੀ ਟਮਾਟਰ ਮੇਰੇ ਸਾਈਡ ਤੇ ਰਹਿ ਗਏ। ਟਮਾਟਰ ਇੱਕ ਤੋਂ ਦੋ ਤਿੰਨ ਜਿਹੜੇ ਟਮਾਟਰ ਤੁਸੀਂ ਗ੍ਰਾਈਂਡ ਕੀਤੇ ਉਹ ਪਾ ਸਕਦੇ। ਸੁੱਕਿਆਂ ਮਸਾਲਿਆਂ ਦੇ ਨਾਲ ਹੀ ਤੁਸੀਂ ਜਿਹੜੀ ਸੁੱਕੀ ਹੋਈ ਮੇਥੀ ਉਹ ਵੀ ਪਾ ਸਕਦੇ। ਮੇਰੇ ਕੋਲ ਨਹੀਂ ਆਈ, ਮੈਂ ਨਹੀਂ ਪਾਈ। ਤੁਸੀਂ ਨਹੀਂ ਪਾ ਵੀ ਸਕਦੇ ਤੇ ਨਹੀਂ ਵੀ ਪਾ ਸਕਦੇ। ਇਹਨਾਂ ਨੂੰ ਵੀ ਚੰਗੀ ਤਰ੍ਹਾਂ ਅਸੀਂ ਲਾਲ ਬਰਾਊਨ ਹੋਣ ਦੇਵਾਂਗੇ। ਤੜਕੇ ਦਾ ਜਦੋਂ ਕਲਰ ਚੇਂਜ ਹੋ ਗਿਆ ਹੈ ਤੇ ਇਹਦੇ ਵਿੱਚ ਅਸੀਂ ਆ ਜਿਹੜੇ ਤੁਹਾਨੂੰ ਸੁੱਕੇ ਮਸਾਲੇ ਦੱਸੇ ਹੋਏ ਉਹ ਪਾ ਦਿੱਤੇ ਨੇ। ਤੜਕਾ ਨਾ ਸੜੇ ਇਸ ਲਈ ਅਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਦਾਂਗੇ। ਹਰੀਆਂ ਮਿਰਚਾਂ ਤੇ ਡੱਬੀਆਂ ਵਾਲੇ ਮਸਾਲੇ ਵੀ ਅਸੀਂ ਇੱਥੇ ਪਾ ਦਿੱਤੇ ਨੇ ਤੇ ਜਿਹੜਾ ਚਨਾ ਮਸਾਲਾ ਉਹ ਅਸੀਂ ਐਂਡ ਵਿੱਚ ਐਂਡ 'ਚ ਪਾ ਦੇਵਾਂਗੇ। ਤੇ ਇਹ ਤੁਸੀਂ ਦੇਖ ਸਕਦੇ ਜੇ ਕਲਰ ਕਿੰਨਾ ਵਧੀਆ ਦਾ ਆਏਗਾ। ਇਹਨੂੰ ਥੋੜ੍ਹੀ ਦੇਰ ਲਈ ਚਿਰ ਲਈ ਛੱਡ ਦੇਵਾਂਗੇ ਕਿ ਚੰਗੀ ਤਰ੍ਹਾਂ ਜਿਹੜਾ ਤੜਕਾ ਰਿੱਝ ਜਾਵੇ। ਰਿੱਝਣ ਤੋਂ ਬਾਅਦ ਅਸੀਂ ਜਿਹੜੇ ਚਣੇ ਬੋਇਲ ਕੀਤੇ ਹੋਏ ਨੇ ਅਸੀਂ ਕੜਾਹੀ ਵਿੱਚ ਹੀ ਪਾ ਦੇਵਾਂਗੇ, ਕਿਉਂਕਿ ਚਣੇ ਸਾਡੇ ਪੱਕ ਚੁੱਕੇ ਨੇ। ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੀ ਹਾਂ, ਚਣੇ ਮੈਂ ਬੋਇਲ ਕਰ ਲਏ। ਤੁਸੀਂ ਚਣੇ ਨਹੀਂ ਭਿਓਏ, ਨਹੀਂ ਬੋਇਲ ਕੀਤੇ, ਮਿੱਠਾ ਸੋਡਾ ਪਾ ਕੇ ਰੱਖੋਗੇ, ਪੰਜ ਤੋਂ ਚਾਰ ਸੀਟੀਆਂ ਮਰਵਾਓਗੇ ਤੇ ਉਹ ਬੜੀ ਆਸਾਨੀ ਨਾਲ ਗਲ ਜਾਣਗੇ। ਤੇ ਜੇ ਸਿੱਧੇ ਰੱਖੋਗੇ ਤੇ ਗਲਣ 'ਚ ਟਾਈਮ ਲੱਗੇਗਾ ਤੇ ਗਲਣਗੇ ਵੀ ਨਹੀਂ, ਸਬਜ਼ੀ ਕੋਈ ਓਡੀ ਵਧੀਆ ਨਹੀਂ ਬਣੇਗੀ। ਚਾਹੇ ਤਾਂ ਪਹਿਲਾਂ ਭਿਉਂ ਲਿਓ ਤੇ ਜੇ ਨਹੀਂ ਭਿਓਏ ਤਾਂ ਫਿਰ ਮਿੱਠਾ ਸੋਡਾ ਪਾ ਲਿਓ, ਉਹ ਵੀ ਸਿਰਫ ਥੋੜ੍ਹਾ ਜਿਹਾ ਚੁਟਕੀ ਕੁ ਜਿੰਨਾ ਹੀ ਪਾਇਓ। ਤੇ ਇੱਥੇ ਤੁਸੀਂ ਦੇਖ ਸਕਦੇ ਜੇ ਕਲਰ ਬਹੁਤ ਵਧੀਆ ਹੋ ਗਿਆ। ਇੱਥੇ ਹੀ ਪਾ ਦਾਂਗੇ ਹੁਣ ਚਣੇ ਇਹਦੇ ਵਿੱਚ।
ਫਾਈਨਲੀ ਤੜਕਾ ਬਿਲਕੁਲ ਐ ਭੁੱਜ ਕੇ ਤਿਆਰ ਹੈ, ਬੜੀ ਵਧੀਆ ਸਮੈਲ ਆ ਰਹੀ ਹੈ। ਤੇ ਤੁਸੀਂ ਵੀ ਇਸੇ ਤਰੀਕੇ ਨਾਲ ਬਣਾਓ ਤੇ ਵੀਡੀਓ ਫੁੱਲ ਵੇਖਿਆ ਕਰੋ, ਕੱਟਿਆ ਨਾ ਕਰੋ। ਤੇ ਇਹਨੂੰ ਅਸੀਂ ਚਨੇ ਪਾ ਕੇ ਹੁਣ ਚੰਗੀ ਤਰ੍ਹਾਂ ਜਿਹੜਾ ਇਹਨੂੰ ਰਿੰਨ ਲਵਾਂਗੇ। ਰਿੰਨਣ ਤੋਂ ਬਾਅਦ ਆ ਦੇਖ ਸਕਦੇ ਕਿੰਨੀ ਸੋਹਣੀ ਇਹਦੀ ਲੁੱਕ ਹੈ ਜਿਹੜੀ ਆਈ ਹੈ, ਕਿੰਨੀ ਵਧੀਆ ਸਬਜ਼ੀ ਦਾ ਕਲਰ ਬਣ ਕੇ ਆਇਆ ਹੈ, ਰੈੱਡ ਰੈੱਡ, ਤੇ ਕਿੰਨੀ ਵਧੀਆ ਰਿੱਝ ਰਹੀ ਹੈ। ਇੱਥੇ ਮੈਨੇ ਮੈਂ ਪਨੀਰ ਬਣਾਇਆ ਹੋਇਆ ਸੀ ਤੇ ਉਹਨਾਂ ਨੂੰ ਅਸੀਂ ਛੋਟੇ ਛੋਟੇ ਟੁਕੜਿਆਂ ਵਿੱਚ ਕੱਟ ਲਿਆ ਸੀ। ਫਾਈਨਲੀ ਅਸੀਂ ਜਿਹੜੇ ਐਂਡ ਤੇ ਹੁਣ ਸਬਜ਼ੀ ਬਿਲਕੁਲ ਬਣ ਕੇ ਤਿਆਰ ਹੈ, ਇਹਦੇ ਵਿੱਚ ਪਨੀਰ ਪਾ ਲਵਾਂਗੇ। ਪਨੀਰ ਪਾਉਣ ਤੋਂ ਵੀ ਬਾਅਦ ਅਸੀਂ ਪੰਜ ਤੋਂ ਪੰਜ ਮਿੰਟ ਜਾਂ ਦਸ ਮਿੰਟ ਸਬਜ਼ੀ ਜਿਹੜੀ ਰਿੰਨ ਲਵਾਂਗੇ, ਜਿਹੜਾ ਪਨੀਰ ਵੀ ਵਿੱਚ ਪੱਕ ਜਾਵੇਗਾ ਤੇ ਸੌਫਟ ਸੌਫਟ ਹੋ ਜਾਵੇ। ਫਾਈਨਲੀ ਦੋਸਤੋ, ਸਬਜ਼ੀ ਬਣ ਕੇ ਰੈਡੀ ਹੈ, ਅਸੀਂ ਪਨੀਰ ਵੀ ਰਿੰਨ ਲਿਆ ਹੋਇਆ ਹੈ। ਤੇ ਤੁਸੀਂ ਇਹਨੂੰ ਪੂੜੀਆਂ ਨਾਲ, ਭਟੂਰਿਆਂ ਨਾਲ ਤੇ ਕਿਸੇ ਚੀਜ਼ ਨਾਲ ਇੰਜੋਏ ਕਰ ਸਕਦੇ, ਚੌਲਾਂ ਨਾਲ ਇੰਜੋਏ ਕਰ ਸਕਦੇ। ਫਾਈਨਲੀ ਸਬਜ਼ੀ ਦੀ ਤੁਸੀਂ ਵੀ ਬਣਾਓਗੇ ਤੇ ਇਦਾਂ ਦੀ ਲੁੱਕ ਆਏਗੀ, ਬਹੁਤ ਸੋਹਣੀ ਤੇ ਸਵਾਦ ਟੇਸਟੀ ਬਣੇਗੀ। ਤੇ thank you, ਧੰਨਵਾਦ। ਪੂਰੀ ਵੀਡੀਓ ਪੂਰੀ ਦੇਖਿਓ, ਲਾਈਕ, ਸਬਸਕ੍ਰਾਈਬ, ਕਮੈਂਟ ਕਰਿਓ। ਅਗਲੀ ਵੀਡੀਓ ਕਿਹੜੀ ਲੈ ਕੇ ਆਏ। ਸਤਿ ਸ਼੍ਰੀ ਅਕਾਲ।